ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਪੱਚੀਵਾਂ। ਹਮੀਦਾ ਬੇਗਮ ਉਸ ਭੁੱਖੀ ਸ਼ਹਿਣੀ ਵਾਂਗ ਬਫਰੀ ਹੋਈ ਸੀ, ਜਿਸ ਦੇ ਪੰਜੇ ਵਿੱਚੋਂ ਸ਼ਿਕਾਰ ਨਿਕਲ ਗਿਆ ਹੋਵੇ। ਹੀਰਾ ਬਾਈ ਦੀਆਂ ਖਰੀਆਂ, ਕੋਮਲ ਤੇ ਸੱਚੀਆਂ ਗੱਲਾਂ ਨਾਲ ਉਹ ਅਸਲੋਂ ਨਿਢਾਲ ਹੋ ਗਈ। ਲੋਹੜਾ ਸਾਈ ਦਾ, ਰੂਪਮਤੀ ਕੋਲ ਕਿਹੜਾ ਜਾਦੂ ਹੈ, ਜਿਹੜਾ ਜਾਂਦਾ ਈ ਹੈ ਉਸ ਦਾ ਹੀ ਹੋ ਜਾਂਦਾ ਹੈ। ਜ਼ਰੂਰ ਉਹ ਤੋਹਫ਼ੇ ਤੇ ਇਨਾਮ ਦੇ ਕੇ ਆਪਣੇ ਨਾਲ ਗੰਢਦੀ ਏ। ਚੀਜ਼ਾਂ-ਵਸਤਾਂ ਮੈਂ ਵੀ ਬਹੁਤ ਦਿੰਦੀ ਆਂ, ਪਰ ਇਹ ਨਮਕ-ਹਰਾਮ ਛੋਟੀਆਂ ਜਾਤਾਂ ਵਾਲੇ ਈਮਾਨ ਛੱਡਣ ਲੱਗੇ ਝੱਟ ਲਾਉਂਦੇ ਐ। ਜ਼ਰਾ ਜਿੰਨੇ ਲਾਲਚ ਨਾਲ ਤਿਲਕ ਜਾਂਦੇ ਐ। ਸਿਵਾਏ ਇਮਾਮ ਦੀ ਮਕਾਜੀ ਦੇ ਸਭ ਧੁੱਪੇ ਫਾਹੇ ਦੇਣ ਵਾਲੇ, ਅਸਲੋਂ ਨਿਕੰਮੇ। ਮੈਂ ਆਪ ਕਿਉਂ ਨਾ ਕਾਫ਼ਰਜ਼ਾਦੀ ਦਾ ਜਾਦੂ ਪਰਖਾਂ? ਸ਼ਰੀਫਾ! ਉਸ ਜ਼ੋਰ ਨਾਲ ਆਵਾਜ਼ ਮਾਰੀ। ਆਈ ਬੇਗਮ ਸਾਹਿਬਾ। ਆਵਾਜ਼ ਦੇ ਮੋੜ ਨਾਲ ਹੀ ਬਾਂਦੀ ਹਾਜ਼ਰ ਹੋ ਗਈ। ਪਤਾ ਕਰੋ, ਸੁਲਤਾਨ ਹਜ਼ੂਰ ਕਿੱਥੇ ਐ? ਜੇ ਬਾਹਰ ਗਏ ਐ ਤਾਂ ਕਦੋਂ ਮੁੜਨਗੇ? ਆਪਣੇ ਖਸਮ ਨੂੰ ਛੇਤੀ ਭੇਜ। ਉਹ ਗੁੱਸੇ ਨਾਲ ਸੁੱਜੀ-ਸੁੱਜੀ ਲੱਗਦੀ ਸੀ। ਹੁਮਸ ਨੇ ਵੀ ਜਾਨ ਕੱਢ ਲਈ ਏ। ਉਹ ਕਟਾਮਾਂ ਵਾਲੀ ਪੱਖੀ ਹਿਲਾ ਰਹੀ ਸੀ। ਹੁਣੇ ਹਜ਼ੂਰ। ਸ਼ਰੀਫਾ ਨੇ ਬਾਹਰ ਨਿਕਲਣ ਤੋਂ ਪਹਿਲਾਂ ਝੀਲ ਵੱਲ ਦੀਆਂ ਦੋਵੇਂ ਬਾਰੀਆਂ ਖੋਲ੍ਹ ਦਿੱਤੀਆਂ। ਮੈਂ ਕਿਸੇ ਨੂੰ ਪੱਖਾ ਖਿੱਚਣ ਲਾ ਕੇ ਜਾਵਾਂਗੀ। ਸ਼ਾਬਾਸ਼, ਜ਼ਰਾ ਹੁਸ਼ਿਆਰੀ ਨਾਲ। ਬੇਗਮ ਆਪਣੀ ਚਿੰਤਾ ਵਿੱਚ ਮੁੜ ਡੁੱਬ ਗਈ। ਜੇ ਨੌਕਰਾਂ-ਚਾਕਰਾਂ ਤੋਂ ਵੀ ਰੋਅਬ ਮੁੱਕ ਗਿਆ, ਮੈਂ ਕਾਹਦੀ ਬੇਗਮ ਹੋਈ? ਕਾਫ਼ਰਜ਼ਾਦੀ ਤਾਂ ਸਾਹਮਣੇ ਮੂਹੜਾ ਮੱਲ ਕੇ ਬਹਿ ਗਈ। ਭਾਵੇਂ ਕੋਈ ਸਿਆਪਾ ਨਾ ਖੜ੍ਹਾ ਕਰਨਾ ਪਵੇ, ਸੌਕਣ ਦਾ ਤਲਾ-ਮੂਲਾ ਜ਼ਰੂਰ ਪੱਟਣਾ ਏ। ਪੱਖੇ ਦੀ ਪੌਣ ਕਾਰਨ ਉਹ ਸਿਰਹਾਣੇ ਉੱਤੇ ਸਿਰ ਰੱਖ ਕੇ ਟੇਢੀ ਹੋ ਗਈ। ਅੱਖ ਲੱਗਦੀ ਕਿਤੇ ਲੱਗਦੀ ਝਪੱਕਾ ਖਾ ਜਾਂਦੀ। ਮੁੜ ਉਹ ਸ਼ਰੀਫਾ ਦੇ ਅੰਦਰ ਆਉਣ ਦੀ ਵਿੜਕ ਨਾਲ ਜਾਗੀ। ਹਾਂ, ਕੀ ਖ਼ਬਰ ਲਿਆਂਦੀ ਏ? ਉਸ ਉਬਾਸੀ ਵਿਚਕਾਰੇ ਛੱਡ ਦਿੱਤੀ। ਸੁਲਤਾਨ ਹਜ਼ੂਰ ਧਾਰ ਗਏ ਐ। ਸ਼ਾਇਦ ਹੀ ਰਾਤ ਗਈ ਤੱਕ ਵਾਪਸ ਆਉਣ। ਠੀਕ ਐ, ਮੈਂ ਮੂੰਹ-ਹੱਥ ਧੋਂਦੀ ਆਂ, ਤੂੰ ਬੱਘੀ ਤਿਆਰ ਕਰਵਾ। ਐਨੀ ਗਰਮੀ ਵਿੱਚ ਹਜ਼ੂਰ? ਮੈਂ ਆਪਣੇ ਅੰਦਰ ਦੇ ਭਾਂਬੜ ਦਾ ਕੀ ਕਰਾਂ? ਜੋ ਮੈਂ ਕਹਿੰਦੀ ਹਾਂ ਕਰ। ਉਹ ਜਾਣ ਲਈ ਹੱਥਾਂ ਦੇ ਇਸ਼ਾਰੇ ਦੇ ਰਹੀ ਸੀ। ਉਸ ਮੂੰਹ-ਹੱਥ ਸੰਵਾਰੇ। ਸ਼ਰੀਫਾ ਨੇ ਆ ਕੇ ਕੇਸਾਂ ਵਿੱਚ ਕੰਘੀ ਫੇਰੀ, ਫੁੱਲ ਗੁੰਦੇ ਅਤੇ ਵਾਲਾਂ ਵਿੱਚ ਸੁਗੰਧ ਮਲ ਦਿੱਤੀ। ਮਾਸ਼ਾਅੱਲਾ, ਹਜ਼ੂਰ ਦਾ ਹੁਸਨ ਠਾਠਾਂ ਮਾਰ ਉੱਠਿਆ ਏ। ਸ਼ਰੀਫਾ ਜਾਣ ਕੇ ਪ੍ਰਸ਼ੰਸਾ ਕਰ ਗਈ। ਸੁਲਤਾਨ ਹਜ਼ੂਰ ਨੂੰ ਹੀ ਥੋੜ੍ਹਾ ਦਿਸਣ ਲੱਗ ਪਿਆ ਏ, ਜਦੋਂ ਦੀ ਰਾਜਪੂਤਨੀ ਉਸ ਨੂੰ ਚੁੰਬੜੀ ਏ। ਸੁਲਤਾਨ ਨੇ ਤਾਂ ਸਹੁੰ ਹੀ ਖਾ ਲਈ ਏ ਕਿ ਮੁੜ ਕੇ ਵੇਖਣ ਦੀ। ਹੌਂਕਾ ਉਸ ਦੇ ਗਲ ਵਿੱਚ ਹੀ ਦਮ ਤੋੜ ਗਿਆ। ਲੋਗੜੀ ਦੇ ਫੁੱਲ ਅਤੇ ਚਾਂਦੀ ਦੇ ਘੁੰਗਰੂ ਬਾਂਦੀ ਨੇ ਗੁੱਤ ਪਿੱਛੇ ਬੰਨ੍ਹ ਦਿੱਤੇ। ਬੇਗਮ ਪੂਰੀ ਚੜ੍ਹਤ ਵਿੱਚ ਆ ਗਈ। ਬਾਹਰ ਬੱਘੀ ਦਾ ਟੱਲ ਤਿਆਰੀ ਵਜੋਂ ਦੁਹਾਈ ਦੇ ਰਿਹਾ ਸੀ।
ਤੂੰ ਇੱਥੇ ਹੀ ਰਹਿ ਕੇ ਝਾੜ-ਪੂੰਝ ਕਰੀ ਚੱਲ। ਮੈਂ ਅੱਜ ਕਾਫ਼ਰਜ਼ਾਦੀ ਨਾਲ ਦੋ ਹੱਥ ਕਰਕੇ ਹੀ ਮੁੜ ਆਵਾਂਗੀ। ਮਨੀਰ ਮਰਦਸਿਓਂ ਆਇਆ, ਉਸ ਨੂੰ ਦਹੀਂ ਜ਼ਰੂਰ ਖੁਆ ਦੇਈਂ।" ਬੇਗਮ ਤੁਰਨ ਤੱਕ ਹਦਾਇਤਾਂ ਦਿੰਦੀ ਰਹੀ। "ਹਜ਼ੂਰ, ਸ਼ਹਿਜ਼ਾਦਾ ਗੱਲ-ਗੱਲ ਤੋਂ ਮਾਰਨ ਲੱਗ ਪੈਂਦਾ ਏ।" ਸ਼ਰੀਫ਼ਾ ਮੁਨੀਰ ਬਾਰੇ ਗਿਲਾ ਕਰ ਗਈ। "ਕੋਈ ਨਹੀਂ ਤੇਰੀ ਬਾਂਹ ਟੁੱਟਦੀ, ਪਿਆਰ ਨਾਲ ਖੁਆ-ਪਿਆ ਦੇਈਂ।" ਉਹ ਪਰਦਾ ਖਿਚਵਾ ਕੇ ਪੌੜੀਆਂ ਉਤਰ ਗਈ। ਬੱਘੀ ਵਿੱਚ ਬੈਠਦਿਆਂ ਹੀ ਉਸ ਕੋਚਵਾਨ ਨੂੰ ਦੱਖਣੀ ਮਹਿਲ ਦਾ ਹੁਕਮ ਦੇ ਮਾਰਿਆ। ਉਸ ਨੂੰ ਉਹ ਰੂਪ ਮਹਿਲ ਨਹੀਂ ਆਖਦੀ ਸੀ। ਹਮੀਦਾ ਨੂੰ ਸੌਂਕਣ ਦਾ ਨਾਂ ਤੋਂ ਵੀ ਚਿੜ ਸੀ। ਨੱਠੇ ਜਾਂਦੇ ਘੋੜਿਆਂ ਦੇ ਪੈਰਾਂ ਪੈਰ ਪੱਥਰਾਂ ਨਾਲ ਟਕਰਾਂਦੇ ਤੇ ਚੰਗਿਆੜੇ ਨਿਕਲਦੇ ਸਨ। ਸਰਪਟ ਦੌੜਦੇ ਘੋੜਿਆਂ ਨਾਲ ਬੇਗਮ ਹਮੀਦਾ ਵੀ ਹੌਂਕ ਰਹੀ ਸੀ। "ਕਹਿੰਦੇ ਉਹ ਬੜੀ ਚਤਰ ਐ। ਹਰ ਕੋਈ ਉਸਦੇ ਸਾਹਮਣੇ ਜਾ ਕੇ ਮੋਮ ਹੋ ਜਾਂਦਾ। ਆਖ਼ਰ ਨੂੰ ਬੁੱਤ-ਪੂਜਕ ਹਿੰਦੂ ਜ਼ਨਾਨੀ ਐ। ਮੈਂ ਕੁਰਾਨ ਪੜ੍ਹਿਆ ਏ। ਸ਼ਾਇਦ ਉਸ ਵੇਦ ਵਾਚੇ ਹੋਣ। ਪੱਥਰਾਂ ਨਾਲ ਮੱਥਾ ਮਾਰਨ ਵਾਲੇ ਇਸਲਾਮ ਦਾ ਮੁਕਾਬਲਾ ਨਹੀਂ ਕਰ ਸਕਦੇ। ਜੇ ਬੁੱਤ-ਪੂਜਾ ਵਿੱਚ ਸ਼ਕਤੀ ਹੁੰਦੀ, ਹਿੰਦੁਸਤਾਨ ਵਿੱਚ ਇਸਲਾਮੀ ਰਾਜ ਦੇ ਕਦੇ ਪੈਰ ਨਾ ਲੱਗਦੇ। ਸਾਡੀ ਤਾਕਤਵਰ ਤਲਵਾਰ ਇੱਕ ਦਿਨ ਸਾਰੇ ਹਿੰਦੁਸਤਾਨ ਨੂੰ ਮੱਕੇ ਦੀ ਮੁਰੀਦ ਬਣਾਵੇਗੀ। ਸਾਡੇ ਵੱਡਿਆਂ ਦਾ ਵੀ ਇਹੀ ਵਿਸ਼ਵਾਸ ਹੈ।" ਉਹ ਦਿਲੋਂ ਰੂਪਮਤੀ ਤੋਂ ਭੈਅ ਵੀ ਖਾ ਰਹੀ ਸੀ, ਪਰ ਬਜ਼ੁਰਗਾਂ ਦੀਆਂ ਮਾਰੀਆਂ ਮਾਰਾਂ ਕਾਰਨ ਉਹ ਹੌਸਲੇ ਵਿੱਚ ਸੀ। ਬੱਘੀ ਕਬਰਾਣੀ ਦੇ ਮਹਿਲ ਅੱਗੇ ਆ ਰੁਕੀ। ਕੋਚਵਾਨ ਨੇ ਅੰਦਰ ਪਤਾ ਕਰਨ ਲਈ ਦੋ ਵਾਰੀ ਟੱਲ ਖੜਕਾਇਆ। ਨਜ਼ੀਰਾਂ ਭੱਜੀ-ਭੱਜੀ ਬਾਹਰ ਆਈ। ਹਮੀਦਾ ਬੇਗਮ ਨੂੰ ਵੇਖ ਕੇ ਥੋੜ੍ਹਾ ਘਬਰਾਈ। ਉਸ ਝੱਟ ਹੀ ਆਪਾ ਸੰਭਾਲ ਲਿਆ। "ਮੁਬਾਰਕ, ਮੁਬਾਰਕ ਬੇਗਮ ਹਜ਼ੂਰ, ਤੁਸੀਂ ਤਸ਼ਰੀਫ਼ ਲਿਆਏ। ਜਿਹੇ ਨਸੀਬ।" ਉਸ ਦੌੜ ਕੇ ਸੁਮਿਤਰਾ ਨੂੰ ਦੱਸਿਆ, "ਹਮੀਦਾ ਬੇਗਮ ਆਈ ਏ।" ਸੁਮਿਤਰਾ ਨੇ ਰੂਪਮਤੀ ਨੂੰ ਆ ਕੇ ਖ਼ਬਰ ਕੀਤੀ। ਕਬਰਾਣੀ ਮਹਿਲ ਦੇ ਬਾਹਰ ਹੀ ਹਮੀਦਾ ਨੂੰ ਆ ਮਿਲੀ। "ਧੰਨ ਭਾਗ ਤੁਸੀਂ ਦਰਸ਼ਨ ਦਿੱਤੇ, ਮੈਂ ਸਦਕੇ ਵਾਰੀ।" ਉਹ ਝੁਕ ਕੇ ਬੇਗਮ ਦੇ ਪੈਰ ਛੋਹ ਲਏ। ਬੇਗਮ ਮਿੱਥ ਕੇ ਆਈ ਸੀ, ਘਬਰਾਉਣਾ ਨਹੀਂ ਤੇ ਨਾ ਹੀ ਗੁੱਸੇ ਵਿੱਚ ਆਉਣਾ ਏ। ਉਹ ਉਸ ਦੀ ਭਰਪੂਰ ਹੁਸਨ ਜਵਾਨੀ ਵੇਖ ਕੇ ਅੰਦਰੇ ਅੰਦਰ ਲਰਜ਼ਾ ਖਾ ਗਈ। ਮੈਂ ਕਿਹਾ, ਕਬਰਾਣੀ ਤਾਂ ਨਹੀਂ ਆਉਂਦੀ, ਆਪ ਹੀ ਦੀਦਾਰ ਕਰ ਆਵਾਂ। ਉਸ ਜ਼ਬਤ ਦੇ ਬੁਰੀ ਤਰ੍ਹਾਂ ਗਲ ਗੂਠਾ ਦਿੱਤਾ ਹੋਇਆ ਸੀ। ਤੇਰੇ ਹੁਸਨ ਦੀਆਂ ਬੜੀਆਂ ਤਾਰੀਫ਼ਾਂ ਸੁਣੀਆਂ ਸਨ। ਵਾਕਈ ਤੂੰ ਤਾਂ ਰੂਪ ਦਾ ਲੋਹੜਾ ਲੱਦੀ ਫਿਰਦੀ ਏਂ। ਖ਼ੁਦਾ ਦੀ ਬੜੀ ਨਜ਼ਰ ਇਨਾਇਤ ਐ। ਮੈਂ ਕੀ, ਮੇਰਾ ਰੂਪ ਕੀ? ਮੈਂ ਤਾਂ ਆਪ ਦੀ ਦਾਸੀ ਵਰਗੀ ਹਾਂ। ਤੁਹਾਡੇ ਬੁਲੰਦ ਮਰਤਬੇ ਅੱਗੇ ਹਮੇਸ਼ਾ ਸਿਰ ਝੁਕਾਵਾਂਗੀ। ਉਹ ਨਿਮਰਤਾ ਵਿੱਚ ਸਿਰ ਝੁਕਾ ਗਈ। "ਨਹੀਂ, ਤੂੰ ਤਾਂ ਚੰਨ-ਸੂਰਜ ਦੀ ਟੁਕੜੀ ਏਂ।" ਬੇਗਮ ਨੇ ਰੂਪਮਤੀ ਨੂੰ ਗਲਵੱਕੜੀ ਵਿੱਚ ਲੈ ਲਿਆ। ਸੋਚਣ ਲੱਗੀ, ਇਹ ਖੇਖਣ ਤਾਂ ਨਹੀਂ ਕਰ ਰਹੀ? ਮੈਨੂੰ ਚਤੁਰਾਈ ਨਾਲ ਚਾਰ ਤਾਂ ਨਹੀਂ ਰਹੀ? ਇਹਦੀ ਆਜਾਜ਼ੀ ਜ਼ਰੂਰ ਕਪਟ ਭਰੀ ਐ, ਪਰ ਖ਼ੁਦਾ ਦਾਦ ਹੁਸਨ ਦਾ ਕੀ ਮੁਕਾਬਲਾ? ਸੁਲਤਾਨ ਐਵੇਂ ਨਹੀਂ ਕਾਫ਼ਰਜ਼ਾਦੀ ਦੀ ਬੇਅੰਤ ਕਰ ਗਿਆ।
ਇਹਨਾਂ ਰਾਜਪੂਤਨੀਆਂ ਨੂੰ ਕਿਵੇਂ ਮਣਾਂ ਮੂੰਹ ਰੂਪ ਚੜ੍ਹਿਆ ਏ। ਅਸਲ ਰਾਜਪੂਤਨੀ ਸੀ ਪਦਮਨੀ, ਜਿਹੜੀ ਮਰਨੀ ਮਰ ਗਈ, ਪਰ ਅਲਾਊਦੀਨ ਦੇ ਹੱਥ ਨਾ ਆਈ। ਉਹ ਰੂਪਮਤੀ ਦੀਆਂ ਬਾਹਾਂ ਵਿੱਚ ਸੰਭਾਲੀ ਅੰਦਰ ਆ ਗਈ। ਨਜ਼ੀਰਾਂ ਨੇ ਝੱਟ ਪੱਖਾ ਖਿੱਚਣਾ ਸ਼ੁਰੂ ਕਰ ਦਿੱਤਾ। "ਤੁਸੀਂ ਬੇਗਮ ਸਾਹਿਬਾ ਦੁੱਧ ਲਓਗੇ ਕਿ ਸ਼ਰਬਤ?" ਸੁਮਿਤਰਾ ਨੇ ਸਤਿਕਾਰ ਵਿੱਚ ਝੁਕਦਿਆਂ ਪੁੱਛਿਆ ਤੇ ਵੱਡਾ ਉਸ ਦਾ ਵੱਡਾ ਸਰ੍ਹਾਣਾ ਉਸ ਦੀ ਬਗਲ ਵਿੱਚ ਦੇ ਦਿੱਤਾ। ਬੇਗਮ ਪੀਰਾਂ ਵਾਂਗ ਟੇਢੀ ਹੁੰਦੀ ਡਟ ਕੇ ਬਹਿ ਗਈ। "ਇਹ ਕੌਣ ਐ?" ਬੇਗਮ ਨੇ ਇੱਕ ਹਿੰਦੂ ਜ਼ਨਾਨੀ ਵੱਲ ਅੱਖਾਂ ਚੁੱਕੀਆਂ। "ਮੇਰੀ ਸਖੀ ਸਹੇਲੀ ਸੁਮਿਤਰਾ।" ਰੂਪਮਤੀ ਨੇ ਗੱਲ ਸੰਭਾਲੀ। "ਮਾਸ਼ਾ ਅੱਲਾ, ਨਾਂ ਬਹੁਤ ਖ਼ੂਬਸੂਰਤ ਐ। ਦਾਜ 'ਚ ਆਈ ਲੱਗਦੀ ਏ।" ਕੁੰਵਰਾਣੀ ਹੈਰਾਨੀ ਦਾ ਧੱਕਾ ਖਾ ਗਈ। "ਬੇਗਮ ਜੀ, ਜੇ ਇਹ ਨਾਂ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਲੈ ਲਵੋ।" ਸੁਮਿਤਰਾ ਦੇ ਇੰਨੀ ਆਖਣ ਸਾਰ ਮਹਿਲ ਵਿੱਚ ਹਾਸੜ ਪੈ ਗਈ। "ਜਹਾਂਪਨਾਹ।" ਬਾਕੀ ਗੱਲ ਹਮੀਦਾ ਪੀ ਗਈ। "ਹਜ਼ੂਰ, ਸਾਡੇ ਪਾਨ ਕੋਈ ਨਹੀਂ ਖਾਂਦਾ। ਨਜ਼ੀਰਾਂ ਨੂੰ ਭੇਜ ਕੇ ਹੁਣੇ ਮੰਗਵਾ ਦਿੰਦੀ ਆਂ।" ਰੂਪਮਤੀ ਪਲੰਘ ਤੋਂ ਉੱਠ ਖਲੋਤੀ। "ਨਹੀਂ, ਲੋੜ ਨਹੀਂ।" ਬੇਗਮ ਨੇ ਬਾਂਹ ਫੜ ਕੇ ਰੂਪਮਤੀ ਨੂੰ ਆਪਣੇ ਨਾਲ ਜੋੜ ਲਿਆ। "ਉਹ ਤਾਂ ਐਵੇਂ ਮੂੰਹ ਮਾਰਨ ਦੀ ਆਦਤ ਐ, ਛੱਡੋ।" "ਕੋਈ ਬਾਤ ਨਹੀਂ।" ਉਹ ਬੜਾ ਕੁਝ ਕਹਿਣ ਲਈ ਸੋਚ ਕੇ ਆਈ ਸੀ, ਪਰ ਹੁਣ ਕੁਝ ਯਾਦ ਹੀ ਨਹੀਂ ਆ ਰਿਹਾ ਸੀ। "ਹਮਾਰੇ ਸੁਲਤਾਨ ਥੋੜੇ ਰੰਗੀਨ ਮਿਜ਼ਾਜ ਕੇ ਹੈਂ।" ਉਸ ਮੁਸਕਰਾ ਕੇ ਇੱਕ ਚੋਭ ਚੁਆਤੀ ਛੱਡ ਦਿੱਤੀ। "ਮੈਨੂੰ ਹਜ਼ੂਰ ਸੁਲਤਾਨ ਘੱਟ, ਦਰਵੇਸ਼ ਬਾਦਸ਼ਾਹ ਵੱਧ ਲੱਗੇ। "ਹਾਂ।" ਉਹ ਲੰਬਾ ਹਉਕਾ ਪੀ ਗਈ। "ਪਰ ਉਹ ਹੋਰ ਬੜਾ ਕੁਝ ਹਨ। ਤੁਸੀਂ ਭੈਣ ਹਜ਼ੂਰ ਮੇਰੇ ਨਾਲੋਂ ਬਿਹਤਰ ਜਾਣਦੇ ਹੋ। ਹੀਰਿਆਂ ਦੀ ਸਾਰ ਜੌਹਰੀ ਹੀ ਜਾਣਦੇ ਹਨ।" ਰੂਪਮਤੀ ਹਾਲੇ ਤੱਕ ਸਿਰ ਨਹੀਂ ਆਈ ਸੀ। ਹਮੀਦਾ ਇਮਤਿਹਾਨ ਲੈ ਰਹੀ ਸੀ। "ਇਹ ਤਾਂ ਬੜੀ ਚਤਰੋ ਐ, ਗੱਲ ਦੇ ਵਾਰੇ ਹੀ ਨਹੀਂ ਆਉਣ ਦਿੰਦੀ।" ਉਹ ਕੁੰਵਰਾਣੀ ਨੂੰ ਉਲਟਾ ਦੇਣ ਵਾਲੀ ਗੱਲ ਲੱਭ ਰਹੀ ਸੀ। "ਆਪਣਾ ਰਾਜ-ਭਾਗ ਛੱਡਦਿਆਂ ਤੇਰੇ ਮਨ ਨੇ ਝੋਰਾ ਨਹੀਂ ਮਹਿਸੂਸ ਕੀਤਾ?" ਰੂਪਮਤੀ ਨੇ ਉਸ ਦੇ ਤੂੰ-ਤੇਰੇ ਬੋਲਾਂ ਤੋਂ ਮਾਨਸਿਕ ਪੀੜ ਮਹਿਸੂਸ ਕੀਤੀ। ਇਹ ਮੈਨੂੰ ਆਪਣੀਆਂ ਦਾਸੀਆਂ ਵਰਗੀ ਹੀ ਸਮਝਦੀ ਏ। ਪਰ ਕੋਈ ਨਾ, ਇਹਨੂੰ ਸੁਲਤਾਨ ਦੇ ਆਖਣ ਅਨੁਸਾਰ ਸ਼ਾਹੀ ਬੁਖ਼ਾਰ ਚੜ੍ਹਿਆ ਏ। ਮਾਨਸਿਕ ਝੋਰਾ ਹੋਇਆ ਸੀ, ਪਰ ਜਦੋਂ ਗੜ੍ਹੀ ਕਿਲ੍ਹੇ ਵਿੱਚ ਬਦਲ ਜਾਵੇ, ਪੀੜ ਘਟ ਜਾਂਦੀ ਹੈ ਭੈਣ ਜੀ। ਬੰਦਾ ਕੁਦਰਤ ਦਾ ਗੁਲਾਮ ਏ, ਜਿਵੇਂ ਚਲਾਵੇ ਚੱਲਣਾ ਪੈਂਦਾ ਏ, ਵੱਸ ਹੁੰਦਿਆਂ ਵੀ ਕਈ ਵਾਰ ਵੱਸ ਨਹੀਂ ਚੱਲਦਾ। ਤਾਂ ਤੂੰ ਹੁਣ ਇਸ ਕਿਲ੍ਹੇ ਦੀ ਮਾਲਕ ਹੋਵੇਂਗੀ।" ਬੇਗਮ ਦਾ ਜ਼ਬਤ ਸੁੱਤੇ ਹੀ ਪਾਟ ਗਿਆ। ਗੁੱਸੈਲੇ ਸੇਕ ਨੇ ਉੱਬਲਦੀ ਤੌੜੀ ਦਾ ਚੱਪਣ ਲਾ ਮਾਰਿਆ। ਬੇਗਮ ਇੰਨੀ ਗੱਲ ਨਾਲ ਹੀ ਅੰਦਰੋਂ ਨੰਗੀ ਹੋ ਗਈ। "ਰਾਮ-ਰਾਮ ਕਹੋ ਬੇਗਮ ਸਾਹਿਬਾ, ਮਾਲਕੀ ਦਾ ਪਟਾ ਹਮੇਸ਼ਾ ਤੁਹਾਡੇ ਕੋਲ ਰਹੇਗਾ। ਮੈਂ ਤਾਂ ਦਿਨ ਕੱਟੀ ਵਾਲੀ ਗੱਲ ਕੀਤੀ ਏ।" ਉਸ ਦੀ ਗੰਭੀਰਤਾ ਸਾਗਰ ਸਮਾਨ ਸੀ। ਉਹ ਛੋਟੀ-ਮੋਟੀ ਲਹਿਰ ਨੂੰ ਥਾਵੇਂ ਦਬਾ ਗਈ।
ਤੂੰ ਰਾਮ-ਰਾਮ ਦੀ ਥਾਂ ਅੱਲ੍ਹਾ-ਖ਼ੁਦਾ ਕਿਉਂ ਨਹੀਂ ਆਖਦੀ? ਰਾਮ-ਰਾਮ ਤਰਸੂਲ ਬਣ ਕੇ ਉਸ ਨੂੰ ਚੁੱਭ ਗਿਆ ਸੀ। ਜੇ ਈਸ਼ਵਰ ਜਾਂ ਅੱਲ੍ਹਾ ਇੱਕ ਹੈ, ਫਿਰ ਉਸ ਨੂੰ ਕਿਸੇ ਨਾਂ ਨਾਲ ਬੁਲਾ ਲਵੋ, ਕੋਈ ਫ਼ਰਕ ਨਹੀਂ ਪੈਂਦਾ। ਦੂਜੇ ਸਿਰ ਬਸ ਇਹ ਸੰਸਕਾਰਾਂ ਨੇ ਹੀ ਜ਼ੁਬਾਨ ਉੱਤੇ ਆਉਣਾ ਹੁੰਦਾ ਹੈ। ਉਸ ਦਾ ਸਿਮਰਨ ਪਾਠ ਨਾਲ ਕਰੋ, ਨਮਾਜ਼ ਪੜ੍ਹੋ, ਉਸ ਨੂੰ ਅਵੱਸ਼ ਪਹੁੰਚ ਜਾਂਦਾ ਹੈ। ਕਮਰਾਣੀ ਨੇ ਦਿਲ ਦੀ ਭਾਵਨਾ ਸਹਿਜ ਨਾਲ ਕਹਿ ਦਿੱਤੀ। ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਇੱਕ ਮੁਸਲਮਾਨ ਸੁਲਤਾਨ ਨੂੰ ਇਹ ਕੁਝ ਕਿਵੇਂ ਵਾਰਾ ਖਾਵੇਗਾ? ਉਸ ਸਰ੍ਹਾਣੇ ਉੱਤੇ ਦੂਜੀ ਵੱਖੀ ਬਦਲ ਲਈ। ਇੱਕ ਅੱਲ੍ਹਾ ਦਾ ਪੈਰੋਕਾਰ ਦੂਜੀ ਭਗਤੀ ਉੱਤੇ ਕਿਉਂ ਇਤਰਾਜ਼ ਕਰੇਗਾ? ਸੁਲਤਾਨ ਹੁਜ਼ੂਰ ਇਸ ਪੱਖੋਂ ਬਹੁਤ ਮਹਾਨ ਹਨ। ਤੁਹਾਨੂੰ ਆਪਣੀ ਮੰਡੀ ਦਾ ਰਾਜ ਮਹਿਲ ਯਾਦ ਨਹੀਂ ਆਉਂਦਾ? ਜਾਣ ਨੂੰ ਜੀਅ ਨਹੀਂ ਕਰਦਾ? ਸਭ ਕੁਝ ਬੜਾ ਪਿਆਰਾ ਹੈ, ਹਮੇਸ਼ਾ ਯਾਦ ਆਉਂਦਾ ਹੈ। ਮੈਂ ਉੱਥੇ ਵੀ ਹਾਂ, ਇੱਥੇ ਵੀ ਹਾਂ। ਸੁਲਤਾਨ ਜੀ ਵੀ ਜ਼ਹਿਰ ਬਾਤਨ ਦੀ ਗੱਲ ਕਰਦੇ ਹਨ ਕਰਦੇ ਸਨ। ਕਬਰਾਣੀ ਸਾਰੇ ਉੱਤਰ ਸ਼ਾਂਤ ਚਿੱਤ ਦਿੰਦੀ ਰਹੀ। ਹਮੀਦਾ ਬੇਗਮ ਹੌਲੀ ਜਿਹੀ ਪੈ ਗਈ। ਉਸ ਅੰਦਰੋਂ ਸਾਰੀਆਂ ਸਿਆਣਪਾਂ ਤੇ ਚਤੁਰਾਈਆਂ ਨਿਸਲ ਪੈ ਗਈਆਂ। ਸੁਮਿਤਰਾ ਗੁਲਾਬ ਦੀ ਸੁਗੰਧ ਵਾਲਾ ਸ਼ਰਬਤ ਲੈ ਆਈ। ਪਿਆਲਾ ਬਰੀਕ ਜਾਲੀ ਨਾਲ ਮੱਖੀ-ਮੱਛਰ ਤੋਂ ਢਕਿਆ ਹੋਇਆ ਸੀ। ਬੇਗਮ ਹਜ਼ੂਰ, ਆਪ ਨੂੰ ਪਿਆਸ ਲੱਗੀ ਹੋਵੇਗੀ, ਗਰਮੀ ਹੈ ਨਾ? ਸੁਮਿਤਰਾ ਸਿਰ ਝੁਕਾਂਦੀ ਕਹਿ ਗਈ। ਸ਼ਰਬਤ? ਉਹ ਅਚੰਭੇ ਵਿੱਚ ਸੋਚਣ ਲੱਗ ਪਈ। ਇਹਦੇ ਵਿੱਚ ਕੁਝ ਪਾਇਆ ਵੀ ਹੋ ਸਕਦਾ ਏ। ਮਿੱਠੀਆਂ ਜ਼ੁਬਾਨਾਂ ਉੱਤੇ ਸੋਚ-ਸਮਝ ਕੇ ਇਤਬਾਰ ਕਰਨਾ ਚਾਹੀਦਾ ਏ। ਸਿੱਧੀ ਨਾਂਹ ਕੀਤੀ, ਸ਼ੱਕ ਪੈਦਾ ਕਰੇਗੀ। ਹਲੇ ਲੋੜ ਨਹੀਂ, ਤਪਾਈ ਉੱਤੇ ਰੱਖ ਛੱਡੋ। ਫਿਰ ਗਰਮ ਹੋ ਜਾਵੇਗਾ। ਸੁਮਿਤਰਾ ਸਹਿਜ ਹੀ ਕਹਿ ਗਈ। ਤੈਨੂੰ ਜਵਾਬ ਦੇਣ ਦੀ ਜ਼ਰੂਰਤ ਕਿਵੇਂ ਪਈ? ਉਹ ਲੋਹੀ-ਲਾਖੀ ਹੋ ਗਈ। ਅਸਲ ਵਿੱਚ ਜ਼ਹਿਰ ਦੀ ਮਿਲਾਵਟ ਬਾਰੇ ਉਸ ਦੀ ਸ਼ੱਕ ਯਕੀਨ ਵਿੱਚ ਬਦਲ ਗਈ। ਕੋਈ ਨਾ ਸੁਮਿਤਰਾ, ਪਾਸੇ ਰੱਖ ਦੇ, ਲੋੜ ਪੈਣ ਉੱਤੇ ਹੋਰ ਸ਼ਰਬਤ ਬਣਾਇਆ ਜਾ ਸਕਦਾ ਹੈ। ਕਬਰਾਣੀ ਨੇ ਵਿੱਚ ਪੈ ਕੇ ਗੱਲ ਨੂੰ ਸੰਭਾਲਾ ਦਿੱਤਾ। ਤੂੰ ਇਸ ਨੂੰ ਸਿਰ ਚੜ੍ਹਾਇਆ ਲੱਗਦਾ ਹੈ ਪੇਕਿਆਂ ਦੀ ਕਰਕੇ। ਨਹੀਂ ਬੇਗਮ ਸਾਹਿਬਾ, ਅਜਿਹੀ ਕੋਈ ਗੱਲ ਨਹੀਂ। ਉਹ ਸੁਮਿਤਰਾ ਦੀ ਹੇਠੀ ਮਹਿਸੂਸ ਕਰ ਗਈ। ਲੱਗਦਾ ਹੈ ਇਸ ਦਾ ਹੁਕਮ ਹਾਸਲ ਕੁਝ ਵਧੇਰੇ ਹੀ ਕਰੜਾ ਹੈ। ਸੁਣਿਆ ਹੈ ਬਾਂਦੀਆਂ ਨੂੰ ਮਾਰਦੀ ਵੀ ਹੈ। ਇਸ ਨੂੰ ਕੀ ਪਤਾ ਮੇਰੇ ਤੇ ਸੁਮਿਤਰਾ ਦਾ ਸੰਬੰਧ ਕੀ ਹੈ। ਤੂੰ ਮੈਨੂੰ ਕਦੋਂ ਮਿਲਣ ਆਵੇਂਗੀ? ਬੇਗਮ ਹੁਕਮੀਆ ਲਹਿਜੇ ਵਿੱਚ ਕਹਿ ਗਈ। ਜਦੋਂ ਤੁਸੀਂ ਹੁਕਮ ਦੇਵੋਗੇ। ਹਾਂ, ਆਪਣੀ ਇਸ ਸੁਮਿਤਰਾ ਨੂੰ ਨਾਲ ਨਹੀਂ ਲਿਆਵੇਂਗੀ? ਇਹਨੂੰ ਆਖ ਉਹ ਬਾਹਰ ਚਲੀ ਜਾਵੇ। ਮੈਂ ਆਪਣੀ ਕਮਰਾਣੀ ਨੂੰ ਇਕੱਲਿਆਂ ਨਹੀਂ ਛੱਡ ਸਕਦੀ। ਮੈਂ ਇਹਨਾਂ ਦਾ ਪਰਛਾਵਾਂ ਹਾਂ। ਸੁਮਿਤਰਾ ਦਲੇਰੀ ਨਾਲ ਕਹਿ ਗਈ। ਇਹ ਤਾਂ ਬੜੀ ਗੁਸਤਾਖ਼ ਹੈ। ਹਮੀਦਾ ਹੋਰ ਗਰਮ ਹੋ ਗਈ। ਉਸ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ। ਰੂਪਮਤੀ ਨੇ ਸੁਮਿਤਰਾ ਨੂੰ ਚੁੱਪ ਰਹਿਣ ਲਈ ਅੱਖ ਦੱਬ ਦਿੱਤੀ।
ਲੜਾਈ ਬਾਹਰੋਂ ਰੁਕ ਕੇ ਮਨਾਂ ਅੰਦਰ ਵਿਹੁ ਘੋਲਣ ਲੱਗੀ। ਸੁਮਿਤਰਾ ਨੇ ਕੋਈ ਕੁਬੋਲ ਨਹੀਂ ਆਖਿਆ ਸੀ, ਪਰ ਉਹ ਦਿਲੋਂ ਚਾਹੁੰਦੀ ਸੀ ਕਲੇਸ਼ ਵਧ ਜਾਵੇ ਅਤੇ ਕੁੰਵਰਾਣੀ ਮਹਿਸੂਸ ਕਰੇ, ਮੈਂ ਗੜ੍ਹੀ ਛੱਡ ਕੇ ਗ਼ਲਤੀ ਕੀਤੀ ਏ ਤੇ ਇੱਥੋਂ ਤੁਰ ਪੈਣ ਦੀ ਹਾਲਤ ਬਣ ਜਾਵੇ। ਬੇਗਮ ਮੱਲੋ-ਮੱਲੀ ਦੇ ਰੋਹ ਵਿੱਚ ਨਾਸਾਂ ਫੁਕਾਰ ਗਈ। "ਰੂਪਮਤੀ, ਮੈਂ ਸਾਫ਼-ਸਾਫ਼ ਕਹਿ ਦੇਣਾ ਚਾਹੁੰਦੀ ਹਾਂ, ਤੂੰ ਅੱਜ ਭਲਕ ਮੁਸਲਮਾਨ ਹੋ ਕੇ ਹੀ ਇਸ ਮਹਿਲ ਵਿੱਚ ਰਹਿ ਸਕਦੀ ਏਂ। ਕੋਈ ਕਾਫ਼ਰ ਇਸ ਨੂੰ ਨਾਪਾਕ ਨਹੀਂ ਕਰ ਸਕਦਾ। ਤੇਰੀ ਇਸ ਨੂੰ ਵੀ ਕਲਮਾ ਪੜ੍ਹਨਾ ਪਵੇਗਾ, ਨਹੀਂ ਤਾਂ ਛੁੱਟੀ ਕਰ ਦਿੱਤੀ ਜਾਵੇਗੀ।" ਉਹ ਤਾਮ-ਤੜੂਕ ਹੋਈ ਜਾਣ ਲਈ ਉੱਠ ਕੇ ਖਲੋ ਗਈ। "ਬੇਗਮ, ਤੁਸੀਂ ਵੀ ਸੁਣ ਲਓ, ਸਾਡੇ ਵਿੱਚੋਂ ਕੋਈ ਮੁਸਲਮਾਨ ਨਹੀਂ ਹੋਵੇਗਾ।" ਸੁਮਿਤਰਾ ਔਖਾ ਸਾਹ ਭਰ ਕੇ ਹਮੀਦਾ ਦੇ ਮੂੰਹ ਉੱਤੇ ਮਾਰ ਗਈ। "ਬੇਗਮ ਸਾਹਿਬਾ, ਇੰਨੇ ਉੱਚੇ ਮਰਤਬੇ ਅਨੁਸਾਰ ਤੁਹਾਨੂੰ ਇੰਨਾ ਗੁੱਸਾ ਸੋਭਾ ਨਹੀਂ ਦਿੰਦਾ। ਧਰਮ ਤਾਂ ਇੱਕ ਈਮਾਨ ਹੁੰਦਾ ਏ। ਈਮਾਨ ਛੱਡ ਕੇ ਮਨੁੱਖ ਕੱਖੋਂ ਹੌਲਾ ਹੋ ਜਾਂਦਾ ਏ।" ਰੂਪਮਤੀ ਨੇ ਗਰਮੀ ਗੁੱਸਾ ਘਟਾਉਣ ਲਈ ਕਿਹਾ। "ਨਹੀਂ, ਜੋ ਮੈਂ ਕਹਿ ਦਿੱਤਾ, ਕਹਿ ਦਿੱਤਾ। ਤੁਸੀਂ ਕੁੰਵਰਾਣੀ ਉੱਤੇ ਹੁਕਮ ਨਹੀਂ ਚਲਾ ਸਕਦੇ।" ਸੁਮਿਤਰਾ ਦਾ ਇਨਕਾਰ ਅੜ ਕੇ ਖਲੋ ਗਿਆ। "ਤੁਸਾਂ ਜੋ ਕਹਿਣਾ ਹੈ ਸੁਲਤਾਨ ਨੂੰ ਜਾ ਕੇ ਆਖੋ। ਜੋ ਕਾਫ਼ਰਜ਼ਾਦੀਆਂ ਮੇਰੇ ਸਾਹਮਣੇ ਬੋਲਦੀ ਏ।" ਉਸ ਸੁਮਿਤਰਾ ਦੇ ਮਾਰਨ ਲਈ ਥੱਪੜ ਚੁੱਕਿਆ। ਕੁੜੀ ਨੇ ਝੱਟ ਉਸ ਦਾ ਹੱਥ ਫੜ ਲਿਆ ਤੇ ਛੱਡਿਆ ਨਾ। ਰੂਪਮਤੀ ਨੇ ਆਪ ਅੱਗੇ ਆ ਕੇ ਬੇਗਮ ਦਾ ਹੱਥ ਛੁਡਵਾਇਆ। ਪੱਖਾ ਖਿੱਚਦੀ ਨਜ਼ੀਰਾਂ ਦੇ ਪਤਲੇ ਕੰਨ ਉਹਨਾਂ ਦੀਆਂ ਗੱਲਾਂ ਅਤੇ ਝਪਟਾਂ ਨਾਲ ਜੁੜੇ ਹੋਏ ਸਨ। ਹਮੀਦਾ ਬੇਗਮ ਹਫ਼ੀ-ਹਫ਼ੀ ਬਾਹਰ ਆ ਗਈ। ਰੂਪਮਤੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੁੱਸੇ ਦੀ ਚੜ੍ਹਾਈ ਵਿੱਚ ਉਹ ਰੁਕੀ ਨਾ। ਸੁਮਿਤਰਾ ਨੇ ਉਸ ਦਾ ਪਿੱਛੋਂ ਪੱਲਾ ਖਿੱਚ ਲਿਆ। ਉਸ ਦਾ ਸੰਕੇਤ ਸੀ, ਜਾਂਦੀ ਨੂੰ ਜਾਣ ਦਿੱਤਾ ਜਾਵੇ। ਰੂਪਮਤੀ ਹਮੀਦਾ ਨੂੰ ਬੱਘੀ ਤੱਕ ਛੱਡਣ ਨਾ ਗਈ, ਪਰ ਉਸ ਦਾ ਬੁਰਾ ਹਾਲ ਸੀ। "ਮੈਂ ਸੁਮਿਤਰਾ ਇੰਨੀ ਬੇਇੱਜ਼ਤੀ ਨਾਲ ਇੱਥੇ ਨਹੀਂ ਰਹਿ ਸਕਦੀ।" ਉਸ ਦਾ ਰੋਕਿਆ ਗੁੱਸਾ ਆਖ਼ਰ ਫੁੱਟ ਪਿਆ। "ਮੈਂ ਆਪਣਾ ਵੈਸ਼ਨਵ ਧਰਮ ਕਿਸੇ ਤਰ੍ਹਾਂ ਵੀ ਤਿਆਗ ਨਹੀਂ ਸਕਦੀ।" ਮੈਨੂੰ ਸੁਲਤਾਨ ਦੀ ਮੁਹੱਬਤ ਨੇ ਕੁਝ ਕਰ ਦਿੱਤਾ ਸੀ। ਉਹ ਬਹੁਤ ਝੁਰ ਰਹੀ ਸੀ। "ਕੁੰਵਰਾਣੀ ਜੀਓ, ਜਿੱਥੇ ਸਤਿਕਾਰ ਤੇ ਪਿਆਰ ਨੂੰ ਦੁਰਕਾਰ ਮਿਲੇ, ਉੱਥੇ ਕਾਹਦਾ ਵਸਣਾ? ਵਸਣ ਹਮੇਸ਼ਾ ਆਪਣੇ ਕਬੀਲੇ ਦਾ, ਆਪਣੇ ਭਾਈਚਾਰੇ ਦਾ।" ਸੁਮਿਤਰਾ ਨੇ ਧੁਖਦੀ ਅੱਗ ਉੱਤੇ ਸੁੱਕਾ ਘਾਹ ਹੋਰ ਰੱਖ ਦਿੱਤਾ। "ਤੂੰ ਠੀਕ ਆਖਦੀ ਹੈਂ, ਮੈਂ ਗ਼ਲਤੀ ਕਰ ਬੈਠੀ ਹਾਂ। ਥੋੜ੍ਹੀ ਦਲੇਰੀ ਨਾਲ ਗ਼ਲਤੀ ਸੁਧਾਰੀ ਵੀ ਜਾ ਸਕਦੀ ਹੈ। ਜਾ, ਦਾਨੇ ਨੂੰ ਆਖ ਕੇ ਬੱਘੀ ਤਿਆਰ ਕਰਵਾ। ਸੁਲਤਾਨ ਆ ਕੇ ਸ਼ਾਇਦ ਜਾਣ ਹੀ ਨਾ ਦੇਣ।" ਉਹ ਉੱਡ ਕੇ ਆਪਣੀ ਗੜ੍ਹੀ ਪਹੁੰਚ ਜਾਣਾ ਚਾਹੁੰਦੀ ਸੀ। ਸੁਮਿਤਰਾ ਤਾਂ ਪਹਿਲਾਂ ਹੀ ਜਾਣਾ ਚਾਹੁੰਦੀ ਸੀ। ਮਾਲਕਣ ਦੇ ਬੋਲ ਸੁਣਨਸਾਰ ਉਹ ਬੱਘੀ ਜਤਾਉਣ ਵਾਸਤੇ ਤੁਰ ਗਈ। ਨਜ਼ੀਰਾਂ ਨੇ ਪੱਖੇ ਦੀ ਰੱਸੀ ਛੱਡ ਦਿੱਤੀ ਅਤੇ ਬਾਹਰੋਂ ਆ ਕੇ ਕੁੰਵਰਾਣੀ ਦੇ ਪੈਰ ਫੜ ਲਏ। "ਹਜ਼ੂਰ ਕੁੰਵਰਾਣੀ ਜੀਓ, ਮੇਰੀ ਮਿੰਨਤ, ਮੇਰੀ ਅਰਜ਼, ਬੇਗਮ ਨੂੰ ਤਾਂ ਸ਼ਾਹੀ ਅਫਰੇਵਾਂ ਚੜ੍ਹਿਆ ਹੀ ਰਹਿੰਦਾ ਹੈ। ਤੁਸੀਂ ਸੁਲਤਾਨ ਹਜ਼ੂਰ ਦੇ ਆਉਣ ਤੱਕ ਰੁਕ ਜਾਓ।" "ਹਾੜੇ, ਮੇਰੀ ਮਿੰਨਤ ਹੈ, ਹਜ਼ੂਰ ਸਾਨੂੰ ਮੱਛੀਓਂ ਮਾਸ ਕਰ ਦੇਣਗੇ।" ਉਹ ਰੋਈ ਵੀ ਜਾ ਰਹੀ ਸੀ। ਰੂਪਮਤੀ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਉਠਾਇਆ ਤੇ ਹਉਕਾ ਲੈਂਦਿਆਂ ਕੁੜੀ ਨੂੰ ਗਲ ਨਾਲ ਲਾ ਲਿਆ।
ਆਹ ਲੈ ਪੀ। ਉਸ ਬੇਗਮ ਵਾਲਾ ਸ਼ਰਬਤ ਨਜ਼ੀਰਾ ਨੂੰ ਮੱਲੋ-ਮੱਲੀ ਫੜਾ ਦਿੱਤਾ। ਤੇਰੀ ਬੇਗਮ ਨੇ ਇਸ ਲਈ ਨਹੀਂ ਪੀਤਾ, ਇਸ ਵਿੱਚ ਕੁਝ ਪਾਇਆ ਹੋਵੇਗਾ। ਉਹਦੀਆਂ ਸ਼ੱਕਾਂ ਨੂੰ ਮੈਂ ਜਾਣਦੀ ਹਾਂ, ਪਰ ਤੁਸੀਂ ਜਾਓ ਨਾ, ਅਸੀਂ ਸੁਲਤਾਨ ਹਜ਼ੂਰ ਨੂੰ ਕੀ ਜਵਾਬ ਦੇਵਾਂਗੇ? ਨਜ਼ੀਰਾ ਆਪਣੀ ਥਾਂ ਸੱਚੀ ਸੀ। ਐਨੀ ਬੇਵਸਾਹੀ ਤੇ ਹਿਤਕ ਨਾਲ ਅਸੀਂ ਵੀ ਨਹੀਂ ਰਹਿ ਸਕਦੀਆਂ। ਸੁਮਿਤਰਾ ਬਾਹਰੋਂ ਆ ਗਈ ਸੀ। ਉਹ ਸਾਨੂੰ ਮੁਸਲਮਾਨ ਹੋਣ ਦਾ ਹੁਕਮ ਚਾੜ੍ਹੇ, ਅਸੀਂ ਮਿੱਟੀ ਨਹੀਂ ਬਰਦਾਸ਼ਤ ਕਰ ਲਵਾਂਗਾ। ਤੁਸੀਂ ਹਰ ਤਰ੍ਹਾਂ ਸਹੀ ਹੋ, ਪਰ ਸੁਲਤਾਨ ਹਜ਼ੂਰ ਦਾ ਕੁਝ ਖ਼ਿਆਲ ਕਰੋ। ਨਜ਼ੀਰਾ ਤਰਲਿਆਂ ਨਾਲ ਅੜੀ ਖਲੋਤੀ ਸੀ। ਪਹਿਲਾਂ ਪਿਆਲਾ ਖ਼ਤਮ ਕਰ। ਸੁਲਤਾਨ ਅਨਾੜੀ ਨਹੀਂ, ਆਪਣਾ ਖ਼ਿਆਲ ਆਪ ਕਰਨਗੇ। ਜ਼ਿੰਦਗੀ ਦੀ ਧੁਰ ਆਤਮਾ ਨੇ ਸਾਨੂੰ ਜੋੜਿਆ ਸੀ। ਜੇ ਕੁਦਰਤ ਦਾ ਵਿਘਨ ਹੁੰਗਾਰ ਪਿਆ, ਉਸ ਨੂੰ ਤੂੰ ਤੇ ਮੈਂ ਕੀ ਕਰ ਸਕਦੇ ਹਾਂ? ਰੂਪਮਤੀ ਪੀਲੀ ਹੋਈ ਪਈ ਸੀ। ਮੈਂ ਤੇਰੀ ਸੇਵਾ ਦੀ ਸ਼ੁਕਰਗੁਜ਼ਾਰ ਹਾਂ। ਤੂੰ ਚਾਹੇ ਤਾਂ ਮੇਰੇ ਨਾਲ ਚੱਲ ਸਕਦੀ ਏਂ। ਕਾਸ਼ ਮੈਂ ਚੱਲ ਸਕਦੀ। ਬੰਦਾ ਬੰਦੇ ਦਾ ਗੁਲਾਮ ਨਾ ਹੋਵੇ। ਉਸ ਦਾ ਅੰਦਰ ਕੁਬਰਾਨੀ ਲਈ ਲਹੂ-ਲੁਹਾਨ ਸੀ। ਮਹਿਲ ਦੇ ਬਾਹਰ ਕੁਝ ਵੀ ਪਤਾ ਨਹੀਂ ਸੀ ਕੁਬਰਾਨੀ ਜਾ ਰਹੀ ਹੈ। ਬਾਹਰੋਂ ਦਾਨੇ ਦਾ ਸੰਕੇਤ ਆ ਗਿਆ, ਬੱਘੀ ਤਿਆਰ ਹੈ। ਸੁਮਿਤਰਾ ਨੇ ਦਾਨੇ ਦੀ ਸਹਾਇਤਾ ਨਾਲ ਆਪਣਾ ਥੋੜ੍ਹਾ-ਬਹੁਤਾ ਸਾਮਾਨ ਬੱਘੀ ਵਿੱਚ ਰੱਖ ਲਿਆ। ਦੋ ਘੜੀਆਂ ਵਿੱਚ ਹੀ ਤਿਆਰੀ ਮੁਕੰਮਲ ਹੋ ਗਈ। ਨਜ਼ੀਰਾ ਨੇ ਭਰੀਆਂ ਅੱਖਾਂ ਨਾਲ ਤੱਕਿਆ, ਬੱਘੀ ਉੱਚੇ-ਨੀਵੇਂ ਪੱਥਰਾਂ ਉੱਤੇ ਹਿਚਕੋਲੇ ਖਾਂਦੀ ਜਾ ਰਹੀ ਸੀ। ਉਸ ਨੂੰ ਪਤਾ ਤੱਕ ਨਾ ਲੱਗਾ ਮੁਹੰਮਦਾ ਕਦੋਂ ਉਹਦੇ ਕੋਲ ਆ ਖਲੋਤਾ। ਮੁਹੰਮਦਿਆ, ਆਪਣੇ ਦਿਨ ਮਾੜੇ ਆ ਗਏ। ਉਹਦੀਆਂ ਅੱਖਾਂ ਪਰਨਾਲਿਆਂ ਵਾਂਗ ਡੁੱਲ੍ਹੀ ਜਾ ਰਹੀਆਂ ਸਨ। ਕਿਉਂ, ਕਿਉਂ, ਕੀ ਹੋਇਆ? ਉਹ ਨਜ਼ੀਰਾ ਦੀ ਹਾਲਤ ਵੇਖ ਕੇ ਪਰੇਸ਼ਾਨ ਸੀ। ਸੁਲਤਾਨ ਦੀ ਸੰਗੀਤਾ ਦੌਲਤ ਚਲੀ ਗਈ। ਪਰ ਕਿਉਂ, ਕੀ ਹੋਇਆ? ਕੁਝ ਨਾ ਪੁੱਛ, ਜੋ ਨਹੀਂ ਹੋਣਾ ਸੀ ਉਹ ਹੋ ਗਿਆ। ਮੁਹੰਮਦਾ ਰੋਂਦੀ-ਧੋਂਦੀ ਕੁੜੀ ਨੂੰ ਪਾਸੇ ਲਾ ਕੇ ਲਾ ਕੇ ਅੰਦਰ ਲੈ ਗਿਆ। ਧੰਨਵਾਦ।